ਡੋਗਰ ਦੇ ਜੱਦੀ ਪਿੰਡ ਪਹੁੰਚੇ ਆਪਾਂ, ਡੋਗਰ ਦੀ ਕਬਰ ਦੇ ਉੱਤੇ ਖੜੇ ਆ। ਡੋਗਰ ਅ, ਜਿਉਣੇ ਮੌੜ ਦੇ ਸਮੇਂ ਦਾ, ਜਿਉਣੇ ਮੌੜ ਦਾ ਦੁਸ਼ਮਣ ਹੋਇਆ ਹੈ। ਤੁਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਿਆ ਹੈ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ। ਉਹ ਜਿਉਣੇ ਦੀ ਗੱਲ ਕਰਦਾ, ਜਿਉਣਾ ਮਾਲਵੇ ਦਾ ਨਾਇਕ ਹੋਇਆ ਹੈ। ਉਹ ਅ, ਸ- ਬਹੁਤ ਲੋਕਾਂ ਦਾ ਸਟੋਰੀ ਦਾ ਪਤਾ ਹੈ ਕਿ ਜਿਹੜਾ ਜਿਉਣਾ ਮੌੜ ਸੀ, ਉਸ ਦਾ ਭਰਾ ਸੀ ਕਿਸ਼ਨਾ। ਕਿਸ਼ਨੇ ਤੇ ਡੋਗਰ ਦੀ ਆਪਸ 'ਚ ਬਹੁਤ ਗੂੜ੍ਹੀ ਯਾਰੀ ਦੋਸਤੀ ਸੀ ਤੇ ਕਿਸ਼ਨੇ ਦਾ ਭਰਾ ਜਿਹੜਾ ਕਿਸੇ ਹਾਲਾਤਾਂ ਦੇ ਕਾਰਨ ਉਹ ਡਾਕੂ ਬਣ ਗਿਆ ਸੀ ਅਤੇ ਜਿਹੜਾ ਅ, ਲੁੱਟਿਆ ਹੋਇਆ ਮਾਲ ਹੁੰਦਾ ਸੀ, ਉਹ ਡੋਗਰ ਦੇ ਘਰੇ ਲਿਆਉਂਦਾ ਹੁੰਦਾ ਸੀਗਾ। ਤੇ ਡੋਗਰ ਅ, ਉਸ ਸਮੇਂ ਦਾ ਚੌਧਰੀ ਹੁੰਦਾ ਸੀ, ਜਿਵੇਂ ਅੱਜ ਕੱਲ੍ਹ ਪਿੰਡਾਂ 'ਚ ਆਪਾਂ ਸਰਪੰਚ ਕਹਿ ਦਈਏ। ਉਸ ਟਾਈਮ ਜਦੋਂ ਅ, ਸਰਕਾਰ ਸੀਗੀ, ਆਪਣੇ ਅੰਗਰੇਜ਼ ਸਰਕਾਰ ਸੀ, ਉਹ ਅ, ਚੌਧਰੀ ਰੱਖਦੀ ਹੁੰਦੀ ਸੀ ਪਿੰਡਾਂ ਦੇ ਵਿੱਚ। ਡੋਗਰ ਚੌਧਰੀ ਸੀਗਾ ਤੇ ਡੋਗਰ ਮੁਖਬਰ ਵੀ ਹੋਇਆ ਅ, ਅੰਗਰੇਜ਼ ਸਰਕਾਰ ਲਵੇ। ਬੁਢਲਾਡਾ ਸ਼ਹਿਰ ਪੈਂਦਾ, ਬੁਢਲਾਡੇ ਤੋਂ ਉਸਨੇ ਅ, ਪੁਲਿਸ ਬੁਲਾਈ ਸੀ, ਕਿਸ਼ਨੇ ਦੇ ਨੂੰ ਫੜਵਾਇਆ ਸੀਗਾ। ਉਸ ਤੋਂ ਬਾਅਦ ਕਿਸ਼ਨੇ ਨੂੰ ਕਾਲੇ ਪਾਣੀ ਭੇਜਤਾ ਸੀ ਤੇ ਕਾਲੇ ਪਾਣੀ ਤੋਂ ਕਿਸ਼ਨੇ ਨੇ ਫਿਰ ਚਿੱਠੀ ਲਿਖੀ ਸੀ ਜਿਉਣੇ ਮੌੜ ਨੂੰ। ਜਿਉਣਾ ਮੌੜਾ ਪਿੰਡ ਦਾ ਹੋਇਆ। ਮੌਣਾ ਮੌੜਾ ਪਿੰਡ ਹੈ ਜਿਹੜਾ, ਉਹ ਆਪਣਾ ਪਾਤੜਾਂ ਤੋਂ ਸੰਗਰੂਰ ਨੂੰ ਜਾਈਏ ਮੇਨ ਹਾਈਵੇ ਉੱਥੇ ਪੈਂਦਾ ਹੈ, ਉਸ ਰੋਡ ਦੇ ਉੱਤੇ ਪੈ ਜਾਂਦਾ ਹੈ ਤੇ ਅ, ਦਿੜਬੇ ਦੇ ਲਗਭਗ ਨੇੜੇ ਤੇੜੇ ਜੇ, ਦਿੜਬੇ ਸ਼ਹਿਰ ਦੇ ਨੇੜੇ ਤੇੜੇ ਜੇ ਪੈ ਜਾਂਦਾ ਹੈ। ਤੇ ਜਿਉਣੇ ਮੌੜ ਨੇ ਅ, ਜਦੋਂ ਉਹ ਚਿੱਠੀ ਜਿਉਣੇ ਮੌੜ ਨੂੰ ਮਿਲੀ ਕਿਸ਼ਨੇ ਦੀ ਭੇਜੀ ਹੋਈ, ਤਾਂ ਉਹਦੇ ਵਿੱਚ ਕਿਸ਼ਨੇ ਨੇ ਡਿਟੇਲ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਜਿਉਣਾ ਮੌੜ ਹੈ, ਆ, ਅ, ਡੋਗਰ ਹੈ, ਉਸ ਨੇ ਮੇਰੇ ਨਾਲ ਦਗਾ ਕੀਤਾ ਹੈ ਤੇ ਮੈਨੂੰ ਅੰਗਰੇਜ਼ ਸਰਕਾਰ ਦੇ ਹਵਾਲੇ ਮੇਰੀ ਮੁਖਬਰੀ ਕਰਨ ਵਾਲਾ ਡੋਗਰ ਹੈ। ਸੋ ਉਹ ਡੋਗਰ ਦੀ ਇਹ ਕਬਰ ਹੈ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਆਪਾਂ ਡੋਗਰ ਦਾ ਜੱਦੀ ਪਿੰਡ। ਵੈਸੇ ਤਾਂ ਫਿਲਮਾਂ ਦੇ ਵਿੱਚ ਬਹੁਤ ਅ, ਝੂਠ ਵੀ ਦੱਸਿਆ ਗਿਆ, ਕਿਉਂਕਿ ਦੋਸਤੋ ਜਿਹੜੀਆਂ ਫਿਲਮਾਂ ਬਣਦੀਆਂ ਨੇ, ਉਹ ਕਈ ਵਾਰੀ ਫਿਲਮਾਂ ਵਾਲੇ ਕਾਪੀਰਾਈਟ ਨਹੀਂ ਲੈਂਦੇ ਜਾਂ ਅ, ਪੁੱਛਗਿੱਛ ਪੂਰੀ ਨਹੀਂ ਕਰਦੇ। ਉਹ ਫਿਰ ਕੀ ਕਰਦੇ ਨੇ, ਫਿਲਮ ਦੇ ਉੱਤੇ ਕੋਈ ਕਾਪੀਰਾਈਟ ਨਾ ਲਾ ਦੇ ਜਾਂ ਕੋਈ ਆਬਜੈਕਸ਼ਨ ਨਾ ਲਾ ਦੇ, ਉਹ ਅ, ਰਲਮੀ ਮਿਲਮੀ ਜੀ ਸਟੋਰੀ ਬਣਾ ਦਿੰਦੇ ਨੇ, ਲਗਭਗ ਜੀ ਸਟੋਰੀ ਬਣਾ ਦਿੰਦੇ ਨੇ। ਡੋਗਰ ਤੇ ਜਿਉਣਾ ਉਹਨਾਂ ਨੇ ਸਹੀ ਲੈ ਲਿਆ, ਪਰ ਵਿੱਚ ਪਾਤਰ ਚੇਂਜ ਕਰਤੇ, ਵਿੱਚ ਗਾਣੇ ਪਾਤੇ ਜਾਂ ਵਿੱਚ ਹੋਰ ਸਟੋਰੀ ਚੇਂਜ ਕਰਤੀ, ਬਹੁਤ ਸਾਰੀਆਂ ਚੀਜ਼ਾਂ। ਜਿਵੇਂ ਕਿ ਜਿਉਣੇ ਮੌੜ ਦੀ ਸਟੋਰੀ ਬਣਾਤੀ ਕਿ ਜਿਉਣੇ ਮੌੜ ਨੇ ਸ਼- ਅ, ਉਹ ਤੋਂ ਪਹਾੜੀ ਤੋਂ ਛਾਲ ਮਾਰੀ ਸੀ ਤੇ ਜਿਉਣੇ ਮੌੜ ਦੇ ਪਿੱਛੇ ਮੁੜ ਕੇ ਦੇਖਿਆ ਸੀ, ਉਹ- ਉਹਦੀ ਗੋਲੀ ਵੱਜੀ ਸੀ। ਅਸਲ ਦੇ ਵਿੱਚ ਇਹ ਸਟੋਰੀ ਨਹੀਂ ਹੈਗੀ। ਜਦੋਂ ਆਪਾਂ ਮ- ਮੌੜਾਂ ਦੇ ਲੋਕਾਂ ਤੋਂ ਪੁੱਛਦੇ ਹਾਂ, ਉਤੇ ਮਾਸਟਰ ਭੀਮ ਜੀ ਨੇ, ਅ, ਜੋ ਕਵੀਸ਼ਰ ਵੀ ਨੇ, ਅਤੇ ਉਹਨਾਂ ਨੇ ਬਹੁਤ ਡੂੰਘਾਈ ਦੇ ਨਾਲ ਜਿਉਣੇ ਦੀ ਜਿਹੜੀ ਜੀਵਨੀ ਦੇ ਉੱਤੇ ਅ, ਕੰਮ ਕੀਤਾ, ਪੂਰੀ ਜੀਵਨੀ ਲਿਖੀ ਹੈ। ਉਹਦੇ ਵਿੱਚ ਉਹ ਮਾਸਟਰ ਭੀਮ ਜੀ ਦੱਸਦੇ ਨੇ ਕਿ ਜਿਉਣੇ ਨੂੰ ਅ, ਹਿਸਾਰ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਸੀ, ਫਾਹਾ ਲੱਗਿਆ ਸੀ ਅ, ਉੱਨੀ ਸੌ ਚਾਰ ਦੇ ਵਿੱਚ। ਇਹ ਲਗਭਗ ਉੱਨੀ ਸੌ ਚਾਰ, ਉੱਨੀ ਸੌ ਦੀਆਂ ਗੱਲਾਂ ਨੇ, ਇਹ ਉੱਨੀ ਸੌ ਇੱਕ, ਉੱਨੀ ਸੌ ਦੋ, ਉੱਨੀ ਸੌ ਤਿੰਨ, ਉਸ ਉਸ ਟਾਈਮ ਦੀਆਂ ਗੱਲਾਂ ਨੇ। ਤੇ ਜਿਉਣਾ ਮੌੜ ਅ, ਆਪਣਾ ਡੋਗਰ ਹੈ, ਡੋਗਰ ਨੂੰ ਡਸਕੇ ਦਾ ਦੱਸਿਆ ਜਾਂਦਾ। ਵੈਸੇ ਆਪਾਂ ਹਰਿਆਊ ਪਿੰਡ ਦੇ ਅ, ਅ, ਨਾਲ ਹੀ ਨਿਆਈਆਂ ਪੈਂਦੀਆਂ ਨੇ। ਇੱਥੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਥੋੜ੍ਹਾ ਜਿਹਾ ਦਿਖਾਉਣ। ਇਹ ਤਕਰੀਬਨ ਅ, ਦੇਖੇ ਤੋਂ ਪਤਾ ਲੱਗਦਾ ਕਿ ਪੁਰਾਣੇ ਸਮੇਂ ਦੇ ਵਿੱਚ ਇਹ ਕਬਰਾਂ ਰਹੀਆਂ ਹੋਈਆਂ ਨੇ, ਜਿਵੇਂ ਮੁਸਲਮ ਅ, ਜਿਹੜੇ ਮੁਸਲਮ ਭਾਈਚਾਰਾ, ਉਹ ਜਿਹੜੀਆਂ ਅ, ਲਾਸ਼ਾਂ ਨੂੰ ਜਾਂ ਆਪਣੇ ਜਿਹੜਾ ਅ, ਕੋਈ ਮਰ ਜਾਂਦਾ, ਮ- ਮੌਤ ਹੋ ਜਾਂਦੀ ਆ, ਉਹਨੂੰ ਦਫਨਾਉਂਦੇ ਨੇ, ਉਸੇ ਤਰ੍ਹਾਂ ਆਲੇ ਦੁਆਲੇ ਅ, ਬਣੀਆਂ ਹੋਈਆਂ ਨੇ। ਤੇ ਉਸੇ ਤਰ੍ਹਾਂ ਹੀ ਇਹ ਡੋਗਰ ਤੇ ਜਿਉਣੇ ਦਾ ਜਦੋਂ ਅ, ਲੜਾਈ ਹੁੰਦੀ ਹੈ, ਇੱਥੇ ਖੂਹ ਦੱਸਿਆ ਗਿਆ। ਆਪਾਂ ਖੂਹ ਤੇ ਵੀ ਲੈ ਕੇ ਚੱਲਾਂਗੇ, ਤੁਹਾਨੂੰ ਖੂਹ ਵੀ ਦਿਖਾਵਾਂਗੇ। ਖੂਹ ਦੇ ਉੱਤੇ ਲੜਾਈ ਹੁੰਦੀ ਹੈ ਤੇ ਅ, ਜਿਉਣੇ ਮੌੜ ਦੇ ਨਾਲ ਇੱਕ ਚਾਤਰਾ ਹੁੰਦਾ, ਇੱਕ ਹੋਰ ਹੁੰਦਾ, ਤੇ ਉਹ ਜਦੋਂ ਆਪਸ 'ਚ ਝੜਪ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਦੇ ਵਿੱਚ ਜਿਹੜਾ ਅ, ਡੋਗਰ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਡੋਗਰ ਦੀ ਜਿਹੜੀ ਇੱਥੇ ਸਮਾਧ ਅ, ਸ- ਅ, ਕਹਿ ਲਓ ਕਬਰ ਕਹਿ ਲਓ, ਕਬਰ ਬਣਾ ਦਿੱਤੀ ਜਾਂਦੀ ਹੈ, ਕਿਉਂਕਿ ਮੁਸਲਮ ਭਾਈਚਾਰਾ ਕਬਰ ਕਹਿੰਦਾ ਨਾ, ਕਬਰ ਬਣਾ ਦਿੱਤੀ ਜਾਂਦੀ ਹੈ। ਇੱਥੇ ਨਾਲ ਹੀ ਆਹ ਪਿੰਡ ਹੈਗਾ, ਆਪਾਂ ਉਹਨਾਂ ਦੇ ਘਰੇ ਵੀ ਚੱਲਦੇ ਹਾਂ ਡੋਗਰ ਤੇ। ਆਹ ਡੋਗਰ ਦਾ ਪਿੰਡ ਹੈਗਾ, ਜੱਦੀ ਪਿੰਡ ਸੀ ਤੇ ਇੱਥੋਂ ਕੁਛ ਕੁ ਕਿਲੋਮੀਟਰ ਤੇ ਪੈਂਦਾ ਹੈ, ਤਕਰੀਬਨ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਹੈ ਅ, ਪਿੰਡ ਅ, ਸ- ਸੰਗਤਪੁਰਾ। ਸੰਗਤਪੁਰੇ ਦੇ ਵਿੱਚ ਦੱਸਿਆ ਜਾਂਦਾ ਕਿ ਜਿਉਣੇ ਦਾ ਆਹ ਡੋਗਰ ਦਾ ਜਿਹੜਾ ਦਫ਼ਤਰ ਸੀਗਾ ਉਹ ਸੰਗਤਪੁਰੇ ਦੇ ਵਿੱਚ ਲਾਇਆ ਗਿਆ ਸੀ, ਕਿਉਂਕਿ ਅ, ਜਿਹੜੇ ਪਿੰਡਾਂ ਦੇ ਵਿੱਚੋਂ ਜਿਹੜਾ ਕਰ ਹੁੰਦਾ ਹੈ, ਉਹ ਕਰ ਵਸੂਲੀ ਕਰਦਾ ਹੁੰਦਾ ਸੀਗਾ ਡੋਗਰ। ਅ, ਸ- ਅੰਗਰੇਜ਼ ਸਰਕਾਰ ਨੇ ਉਹਦੀ ਡਿਊਟੀ ਲਾਈ ਹੋਈ ਸੀ। ਸੋ ਇਹ ਸੀ ਸਾਰਾ ਆ। ਹੁਣ ਵੈਸੇ ਪਹਿਲਾਂ ਇੱਕ ਵਾਰੀ ਮੈਂ ਪਹਿਲਾਂ ਵੀ ਆਇਆ ਇੱਥੇ, ਉਸ ਟਾਈਮ ਤਾਂ ਇਹ ਬਿਲਕੁਲ ਬਿਖਰੀ ਟੁੱਟੀ ਭੱਜੀ ਪਈ ਸੀਗੀ ਤੇ ਉਹ ਵੀਡੀਓ ਕਾਫੀ ਵਾਇਰਲ ਹੋਈ ਸੀ। ਉਸ ਤੋਂ ਬਾਅਦ ਇਸ ਤਰ੍ਹਾਂ ਦੀ ਬਣਾ ਦਿੱਤੀ ਗਈ। ਆਹ ਦੇਖ ਸਕਦੇ ਹੋ, ਇਹ ਹੈ ਡੋਗਰ ਦੀ ਕਬਰ, ਕਾਫੀ ਅ, ਹੁਣ ਤਾਂ ਬਣਾ ਦਿੱਤੀ ਗਈ ਹੈ। ਇਹ ਉਸ ਸਮੇਂ ਦੇ ਉੱਨੀ ਸੌ ਉੱਨੀ ਸੌ ਦੀਆਂ, ਉੱਨੀ ਸੌ ਦੋ, ਉੱਨੀ ਸੌ ਤਿੰਨ ਵੇਲੇ ਦੀਆਂ ਗੱਲਾਂ ਨੇ। ਤੇ ਹੁਣ ਤਾਂ ਜਦੋਂ ਡੋਗਰ ਮਾਰਿਆ ਗਿਆ ਸੀਗਾ ਉਸ ਟਾਈਮ ਉਹਦੇ ਕੋਈ ਬੇਟਾ ਤਾਂ ਹੈ ਨਹੀਂ ਸੀ, ਬੇਟੀ ਸੀ। ਤੇ ਕਹਿੰਦੇ ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਪਈ ਹੈ ਉਸ ਟਾਈਮ ਦੇ ਵਿੱਚ ਉਹ ਜਿਹੜਾ ਉਹਨਾਂ ਦਾ ਪਰਿਵਾਰ ਸੀ, ਕਿਉਂਕਿ ਇਹ ਮੁਸਲਮਾਨ ਸੀਗੇ, ਉਸ ਟਾਈਮ ਦੇ ਵਿੱਚ ਇਹ ਅ, ਇਹਨਾਂ ਦੇ ਜਿਹੜਾ ਪਰਿਵਾਰ ਸੀਗਾ, ਇਹਦੇ ਬੇਟੀ ਸੀ, ਉਹ ਉਧਰ ਚਲੇ ਗਏ ਸੀਗੇ, ਆਪਣਾ ਅ, ਪਾਕਿਸਤਾਨ ਚਲੇ ਗਏ ਸੀ। ਤੇ ਅੱਜ ਵੀ ਕਹਿੰਦੇ ਡੋਗਰ ਦੇ ਜਿਹੜੇ ਦੋਹਤੇ ਜਿਉਂਦੇ ਨੇ, ਦੋਹਤੇ ਲਾ ਲਓ ਹਨਾ, ਇਹਨਾਂ ਦੀ ਜਿਹੜੀ ਬੇਟੀ ਕਣੀਓ ਵੰਸ਼ ਚੱਲਦਾ, ਉਹ ਹਜੇ ਵੀ ਜਿਉਂਦਾ ਹੈ। ਤਾਂ ਦੋਸਤੋ, ਜੇ ਵੀਡੀਓ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।